ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ ਸਿਹਤਾਂ, ਹੋਰ ਸੁਣਾਓ। ਅੱਜ ਆਪਾਂ ਪਿੰਡ ਵਾਲਿਆਂ ਨੇ ਪਹੁੰਚੇ ਆ ਬਾਈ, ਤਾਂ ਇੱਕ ਵੀਰ ਨਾਲ ਤੁਹਾਨੂੰ ਮਿਲਾਉਣੇ ਆ। ਤਾਂ ਉਹਦੇ ਵਾਂਗੂ ਘਰ ਭਾਵਾਂ ਦੀ ਐਡੇ ਸ਼ੌਂਕ ਨੂੰ ਇਜਾਜ਼ਤ ਨਹੀਂ ਦਿੰਦਾ, ਪਰ ਫਿਰ ਵੀ ਉਹਨੇ ਨਾਲ ਸ਼ੌਂਕ ਪਾਲਿਆ ਤੇ ਨਾਲ ਨਾਲ ਆਪਦੀ ਕਮਾਈ ਵੀ ਨਾਲ ਥੋੜੀ ਬਹੁਤੀ ਪਸ਼ੂਆਂ ਦੇ ਉੱਤੋਂ ਰੁਜ਼ਗਾਰ ਜਿਹੜਾ ਚਲਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਵੀਰ। ਤੇ ਅੱਜ ਤੁਹਾਡੇ ਨਾਲ ਵੀਰ ਦੀ ਕਹਾਣੀ ਵੀ ਜ਼ਬਰਦਸਤ ਹੈ, ਠੀਕ ਹੈ। ਜਿਵੇਂ ਆਪਾਂ ਅੱਗੇ ਵੀ ਕਹਿਣੇ ਹੁੰਨੇ ਆ ਵੀ ਕੰਮ ਕੋਈ ਛੋਟਾ ਵੱਡਾ ਨਹੀਂ, ਤੇ ਵੀਰ ਨੇ ਵੀ ਨਾਲ ਆਪਦਾ ਰੁਜ਼ਗਾਰ ਕਰਕੇ, ਦਿਹਾੜੀਆਂ ਕਰਕੇ ਨਾਲ ਨਾਲ ਡੰਗਰ ਪਾਲੇ, ਨਾਲ ਨਾਲ ਸ਼ੌਂਕ ਪਾਲਿਆ, ਬਹੁਤ ਚੰਗਾ ਕੱਟਾ ਲੈ ਕੇ ਆਇਆ, ਠੀਕ ਹੈ। ਬਾਈ ਦੇ ਨਾਲ ਆਪਾਂ ਸਾਰੀ ਜਿਹੜੀ ਗੱਲਬਾਤ ਤੁਹਾਡੀ ਅੱਗੇ ਤੋਂ ਕਰਵਾਉਣੇ ਆ। ਤਾਂ ਸ਼ੁਰੂ ਇੱਥੋਂ ਆਈ ਕੀਤੀ ਸੀ ਵੀ ਜਿਹੜਾ ਬਾਈ ਦਾ ਪਸ਼ੂ ਧਨ ਹੈ ਤਾਂ ਤੁਸੀਂ ਉਹ ਵੀ ਦੇਖ ਲਓ, ਤੇ ਗਾਹਾਂ ਜਿਹੜਾ ਬਾਈ ਦਾ ਉਹਦੇ ਵਾਂਗੂ ਨਗੀਨਾ ਪਾਲਿਆ ਵਾ, ਤੁਹਾਨੂੰ ਉਹਦੇ ਵੀ ਆਪਾਂ ਦਰਸ਼ਨ ਕਰਵਾਉਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸੁਣਾ ਬਾਈ, ਹੋਰ ਕਾਇਮ ਆ ਸਿਹਤਾਂ?
ਠੀਕ ਠਾਕ ਬਾਈ, ਬਹੁਤ ਵਧੀਆ।
ਤੇ ਆਪਣਾ ਪਿੰਡ ਦਾ ਪੈਂਦਾ ਬਾਲਿਆਂ ਵਾਲੀ ਹੈ ਨਾ?
ਬਾਲਿਆਂ ਲਈ।
ਤਾਂ ਆਪਾਂ ਇਧਰਲੇ ਪਾਸੇ ਤੁਹਾਡੀ ਇਹ ਜਾਂ ਬਸਤੀ ਜਾਂ ਕਲੋਨੀ ਕਿ ਕੀ ਵੱਜਦੀ ਹੈ, ਕਿਹੜੇ ਪਾਸੇ?
ਇਹ ਬਾਈ ਲਹਿਰਾ ਪੱਤੀ ਵੱਜਦੀ ਹੈਗੀ।
ਅੱਛਾ, ਇਹ ਲਹਿਰਾ ਪੱਤੀ ਵੱਜਦੀ ਹੈ ਇੱਧਰ ਆਪਣਾ, ਹਨਾ। ਤਾਂ ਬਾਈ ਤੈਨੂੰ ਇਹ ਫਿਰ ਸ਼ੌਂਕ ਆ ਜਿਹੜਾ ਪਸ਼ੂਆਂ ਦਾ, ਵੀ ਇਹ ਪਹਿਲਾਂ ਤੋਂ ਇੱਕ ਦੋ ਪਸ਼ੂ ਰੱਖਦੇ ਆ ਕਿ ਤੈਨੂੰ ਇਹ ਪਿਆ ਸ਼ੌਂਕ?
ਸ਼ੌਂਕ ਤਾਂ ਬਸ ਐ ਮੋਬਾਈਲਾਂ ਤੇ ਦੇਖ ਦੇਖ ਤੁਹਾਡੇ ਵਰਗੇ ਲੋਕਾਂ ਦੀਆਂ ਵੀਡੀਓ।
ਹਾਂਜੀ।
ਬਸ ਵੀ ਭਲਵਾਨੀ 'ਚ ਲੋਕ ਇੱਥੇ ਲੈ ਕੇ ਜਾਂਦੇ ਆ ਝੋਟੇ, ਇੱਥੇ ਲੈ ਕੇ ਜਾਂਦੇ ਆ।
ਹਾਂ,
ਬਸ ਉੱਥੋਂ ਤੋਂ ਹੀ ਸ਼ੌਂਕ ਜਾਗਿਆ ਜੀ ਮੈਨੂੰ।
ਉੱਥੋਂ ਤੋਂ ਸ਼ੌਂਕ ਜਾਗਿਆ।
ਟਾਈਮ ਮੈਂ ਵੀ ਝੋਟਾ ਰੱਖੂੰਗਾ।
ਠੀਕ ਹੈ।
ਪਿੰਡ ਦੇ ਨੇੜੇ ਨੇੜੇ ਗੱਲਾਂ ਕਰਾਉਣੀਆਂ ਵੀ ਮੈਂ ਝੋਟਾ ਰੱਖਿਆ ਗਾ।
ਠੀਕ ਹੈ। ਤੇ ਜਿਵੇਂ ਆਪਣਾ ਉਹਦੇ ਵਾਂਗੂ ਘਰੋਂ ਆਪਾਂ ਚਲੋ ਕਹਿਣਾ ਤਾਂ ਨਹੀਂ ਬਣਦਾ ਵੀ ਚਲੋ ਕਹਿ ਦਿੰਦਾ ਵੀਡੀਓ 'ਚ ਵੀ ਦੂਜੇ ਭਰਾਵਾਂ ਨੂੰ ਵੀ ਪਤਾ ਲੱਗਾ, ਜਿਵੇਂ ਆਪਾਂ ਘਰੋਂ ਕਮਜ਼ੋਰ ਸੀ ਤਾਂ ਦਿਲ ਬਹੁਤ ਵੱਡਾ ਕੱਢਿਆ ਤੂੰ ਝੋਟਾ ਪਾਲਣ ਨੂੰ ਬਾਈ।
ਤਾਂ ਹਜੇ ਵੀ ਬਹੁਤ ਵੱਡਾ ਬਾਈ, ਪਰ ਕਾਰਨ ਤੁਹਾਨੂੰ ਪਤਾ ਹੀ ਹੈ ਵੱਡੇ ਵੀਰ।
ਹਾਂ, ਮਜਬੂਰੀਆਂ ਬਣ ਜਾਂਦੀਆਂ ਕਈ ਬਾਈ। ਹਾਂ ਬਿਲਕੁਲ ਬਿਲਕੁਲ, ਤੁਸੀਂ ਦੱਸਿਆ ਸੀ ਮੈਨੂੰ ਫੋਨ ਤੇ ਵੀ ਜੇ ਕਹਿੰਦਾ ਮਜਬੂਰੀਆਂ ਨਾ ਹੁੰਦੀਆਂ ਤਾਂ ਬੰਦੇ ਦਾ ਸ਼ੌਂਕ ਨਹੀਂ ਮਰਦਾ ਹਨਾ।
ਵੱਡੇ ਵੀਰ।
ਕਈ ਚੀਜ਼ਾਂ ਦੇ ਸ਼ੌਂਕ ਮਾਰਨੇ ਪੈਂਦੇ ਆ ਮਜਬੂਰੀ ਦੇ ਸਿਰ ਤੇ।
ਮਾਰਨੇ ਪੈਂਦੇ
ਤਾਂ ਬਾਕੀ ਬਾਈ ਨੇ ਬਹੁਤ ਜ਼ਿਆਦਾ ਸੋਹਣਾ ਜ਼ਬਰਦਸਤ ਤਾਂ ਕੱਟਾ ਵੀ ਤਿਆਰ ਕੀਤਾ ਤੇ ਇਹਨੂੰ ਵੀ ਤੋੜ ਕੇ ਦਿਖਾਉਣੇ ਆ, ਤੇ ਬਾਈ ਨੂੰ ਆਪਾਂ ਇਹਦੀ ਹਿਸਟਰੀ ਵੀ ਜਿਹੜੀ ਸਾਰੀ ਪਟੀ ਹੈ, ਕਿਉਂਕਿ ਅਸੀਂ ਉੱਚੇ ਥਾਂ ਤੇ ਖੜੇ ਆ, ਕੱਟਾ ਨੀਵੇਂ ਥਾਂ ਤੇ ਖੜੇ ਆ, ਅਸੀਂ ਖੋਲ ਕੇ ਤੁਹਾਨੂੰ ਸਾਰੀ ਵੀਡੀਓ ਜਿਹੜੀ ਬਣਾ ਕੇ ਦਿਖਾਉਣੀ ਆ। ਉਮਰ ਦਾ ਵੀ ਛੋਟਾ, ਰਿਕਾਰਡ ਵੀ ਚੰਗਾ, ਤਾਂ ਵੀਰ ਨੂੰ ਸ਼ੌਂਕ ਆ। ਤੇ ਬਾਈ ਕਿੱਥੋਂ ਲੈ ਕੇ ਆਇਆ ਸੀ, ਕਿੰਨਾ ਦੁੱਧ ਸੀਗਾ, ਤਾਂ ਸਾਰੀ ਗੱਲਬਾਤ ਕਰਦੇ ਆ। ਤਾਂ ਇਹ ਤੁਸੀਂ ਦੇਖ ਸਕਦੇ ਆ ਹਨਾ ਵੀ ਸ਼ੌਂਕ ਹੈ ਇਹ ਰੱਖੋ, ਠੀਕ ਆ। ਹੌਲੀ ਹੌਲੀ ਕਹਿੰਦੇ ਹੁੰਦੇ ਅੱਜ ਥੋੜੇ ਆ, ਕੱਲ ਨੂੰ ਜ਼ਿਆਦੇ ਹੋਣਗੇ। ਤਾਂ ਬਾਕੀ ਬਾਈ ਦਾ ਨੰਬਰ ਵੀ ਆਪਾਂ ਦੇਵਾਂਗੇ, ਕਈ ਵਾਰੀ ਨੇੜੇ ਤੇੜੇ ਇਲਾਕੇ ਚੋਂ ਕਿਸੇ ਨੇ ਵੀ ਮੀਟਿੰਗ ਕਰਾਉਣੀ ਆ, ਮੱਝ ਭਰਾਉਣੀ ਆ, ਜਿਵੇਂ ਕੋਈ ਨੀਲੀ ਰਾਵੀ ਝੋਟਾ ਨਹੀਂ ਹੁੰਦਾ ਡਾਇਰੈਕਟ ਵਾਲਾ, ਤਾਂ ਅਗਲਾ ਕਹਿੰਦਾ ਨੇੜੇ ਤੇੜੇ ਹੋਵੇ ਤੇ ਬਹੁਤ ਜ਼ਿਆਦਾ ਚੰਗਾ ਨਸਲ ਦਾ। ਤੇ ਬਾਈ ਜੇ ਆਪਾਂ ਗੱਲ ਕਰੀਏ ਹਨਾ, ਤਾਂ ਇਹ ਕੱਟਾ ਕਿਹੜੇ ਟਾਈਮ ਤੇ ਲੈ ਕੇ ਆਏ ਸੀ ਤੁਸੀਂ?
ਵੀਰੇ ਮੈਂ ਇਹ 10 10.5 ਮਹੀਨੇ ਦਾ ਲਿਆਂਦਾ ਸੀ ਬਾਈ।
10.5 ਮਹੀਨੇ ਦਾ ਲਿਆਂਦਾ ਸੀ। ਕਿਹੜੇ ਪਿੰਡੋਂ ਲਿਆਂਦਾ ਸੀ ਆਪਾਂ?
ਇਹ ਰੋਡਿਆਂ ਤੇ ਲਿਆਂਦਾ ਬਾਈ ਮੈਂ।
ਰੋਡਾਂ ਤੋਂ ਲਿਆਂਦਾ ਸੀ ਬਾਈ।
ਹਾਂਜੀ।
ਤੇ ਇਹਦੀ ਹੁਣ ਉਮਰ ਕਿੰਨੀ ਹੋ ਗਈ ਆਪਣੇ ਦੀ?
ਉਮਰ ਬਾਈ ਚੌਗੇ ਦੇ ਦੰਦ ਪੱਟੀ ਖੜਾ ਬਾਈ।
ਤੇ ਉਮਰ ਲਗਭਗ ਵੀ 3 ਸਾਲ ਦੇ ਕਰੀਬ ਪਹੁੰਚ ਗਏ?
ਤੋਂ ਉੱਤੇ ਹੋਊਗਾ। ਹਾਂ, ਥੋੜਾ ਘਣਾ ਉੱਤੇ ਹੋਊਗਾ।
3 ਸਾਲ ਤੋਂ ਉੱਤੇ ਹੋਊਗਾ, ਠੀਕ ਹੈ ਜੀ। ਓਕੇ। ਤੇ ਬਾਈ ਮਾਂ ਦਾ ਰਿਕਾਰਡ?
ਮਾਂ ਦਾ ਰਿਕਾਰਡ ਬਾਈ 19 ਪਲੱਸ ਦੱਸਿਆ ਬਾਈ ਉਹਨਾਂ ਨੇ।
19 ਪਲੱਸ ਦੱਸਿਆ ਸੀਗਾ।
ਬੰਦੇ ਤੋਂ ਲਿਆ ਆਪਾਂ।
ਅੱਛਾ, ਮਾਂ ਉਹਦੇ ਘਰੇ ਹੀ ਸੀਗੀ?
ਹਾਂਜੀ ਹਾਂਜੀ, ਉਸ ਦੇ ਬੰਦੇ ਦੇ ਘਰੇ ਸੀਗੀ। ਮੈਂ ਕਿਹਾ ਚੱਲ ਆਪਾਂ ਵੀ ਰੱਖ ਕੇ ਦੇਖਦੇ ਆਂ ਵੀ ਆਪਾਂ ਵੀ ਕੋਈ ਆਪਦਾ ਨਾਂ ਕਮਾਈਏ।
ਠੀਕ ਆ। ਤੇ ਫਿਰ ਨਾਮ ਫਿਰ ਪਿੰਡ ਦੇ ਵਿੱਚ ਬਣਿਆ?
ਪਿੰਡ ਦੇ ਵਿੱਚ ਤਾਂ ਬਾਈ ਇਹਦੇ ਕਾਰਨ ਤਾਂ ਆਪਾਂ ਨੂੰ ਵਧੀਆ ਲੋਕ ਜਾਣਨ ਲੱਗੇ।
ਅੱਛਾ, ਇਹਦੇ ਕਾਰਨ ਜਾਣਨ ਲੱਗੇ। ਕਹਿੰਦੇ ਹੁੰਦੇ ਆ ਜਿਹੜਾ
ਜਦੋਂ ਵੀ ਪਿੰਡ 'ਚ ਜਾਂਦੇ ਬਈ ਝੋਟਾ ਹੈਗਾ ਬਈ ਛੱਡਣ ਲੱਗ ਗਿਆ, ਬਸ ਇਹੀ ਗੱਲਾਂ ਹਰੇਕ।
ਆ ਮੇਰੇ ਸਾਹਮਣੇ ਵੀ ਆਦੇ ਮੋਟਰਸਾਈਕਲ ਤੇ ਮੁੰਡੇ ਆਏ ਸੀ, ਕਹਿੰਦੇ ਕੱਟਾ ਛੱਡਣ ਲੱਗ ਗਿਆ ਤੂੰ, ਉਹਨਾਂ ਨੇ ਵੀ ਇਹੀ ਗੱਲ ਪੁੱਛੀ।
ਹਾਂ, ਉਹ ਬੰਦੇ ਨੇ ਵੀ ਆ ਕੇ ਇਹੀ ਗੱਲ ਕਰੀ। ਹਾਂ, ਉਸ ਨੇ ਵੀ ਇਹੀ ਗੱਲ ਆ ਕੇ ਬਾਈ।
ਬਾਕੀ ਇੱਕ ਚੀਜ਼ ਬਾਈ ਮੰਨਦਾ, ਕਹਿੰਦੇ ਹੁੰਦੇ ਆ, ਮਰਦ ਦਾ ਨਾਂ ਮਰਦ ਹੀ ਕੱਢਦਾ।
ਹਾਂ
ਜਿਹੜੇ ਸਾਹਣ ਹੁੰਦੇ ਆ, ਭਾਵੇਂ ਦੀ ਘੋੜਾ ਸਾਹਣ ਹੈ, ਝੋਟਾ ਸਾਹਣ ਆ, ਤੇ ਉਹਨਾਂ ਨੇ ਬੰਦੇ ਦਾ ਇਨਸਾਨ ਦਾ ਨਾਂ ਉਹੀ ਬਣਾਉਂਦੇ ਆ, ਹਨਾ ਬਾਈ।
ਹਾਂਜੀ ਹਾਂਜੀ।
ਤਾਂ ਆਜੋ ਫਿਰ ਆਪਾਂ ਦਿਖਾਈਏ। ਲਓ ਜੀ ਬਾਈ, ਕਰੋ ਚੈੱਕ। ਤੇ ਅਸੀਂ ਹੁਣ ਗੇੜਾ ਵੀ ਦਵਾਉਣੇ ਆ ਤੇ ਬਾਕੀ ਬਾਈ ਦਾ ਗਜਾਇਆ ਗਜੂਆ ਬੜਾ ਵਧੀਆ, ਜਮਾ ਆਪ ਦੇ ਨਾਲ ਨੂਲ ਆਪੇ ਤੁਰਿਆ ਜਾਂਦਾ। ਤਾਂ ਬਾਈ ਖੋਲਿਓ ਬਾਈ, ਇੱਕ ਵਾਰੀ ਆਪਾਂ ਚੱਲਦੀ ਵੀਡੀਓ 'ਚ ਨੰਬਰ ਵੀ ਬੋਲ ਦਈਏ।
ਬੋਲ ਦਿਓ ਬਾਈ, ਕੋਈ ਨਹੀਂ ਬੋਲਦਾ।
ਹਾਂਜੀ ਬੋਲਿਓ ਨੰਬਰ।
70872 ਬਾਈ
70872
43176।
43176 ਇਹ ਨੰਬਰ ਆ ਵੀਰ ਦਾ ਬਾਈ।
ਹਾਂਜੀ।
ਚੱਲਦੀ ਵੀਡੀਓ ਤਾਂ ਦਿੱਤਾ ਤੇ ਬਾਈ ਨਾਲ ਕਹਿੰਦਾ ਅੱਲਾ ਸ਼ੇਰੀ ਨਾਲੇ ਨੇੜੇ ਤੇੜੇ ਸਾਰੇ ਭਰਾਵਾਂ ਨੂੰ ਵੀ ਪਤਾ ਲੱਗਣਾ ਚਾਹੀਦਾ। ਕੋਈ ਵੀ ਗਰੀਬ ਬੰਦਾ ਐਦਾਂ ਦੇ ਕੰਮ ਦੇ ਵਿੱਚ ਆਉਂਦਾ, ਉਹਦੀ ਮਦਦ ਵੀ ਜ਼ਰੂਰ ਕਰਨੀ ਚਾਹੀਦੀ ਹੈ। ਤਾਂ ਆਜੋ ਬਾਈ ਖੋਲੋ ਫਿਰ। ਬਹੁਤ ਪਿਆਰਾ, ਬਹੁਤ ਸੋਹਣਾ ਯਾਰ। ਬਾਕੀ ਭਾਵੇਂ ਦੀ ਮੱਝਾਂ ਲਿੱਸੀਆਂ, ਉਹ ਗੱਲ ਵੱਖਰੀ ਹੈ। ਬਾਈ ਕਹਿੰਦਾ ਆਪਾਂ ਘੱਟ ਖਾ ਲੂੰ, ਪਰ ਇਹਨੂੰ ਨਹੀਂ ਕਹਿੰਦਾ ਘੱਟ ਖਾਣ ਦਿੰਦਾ ਬਾਈ। ਤਾਂ ਬਾਕੀ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਮੈਂ ਜਮਾ ਗੌਰ ਦੇ ਨਾਲ ਲਈ ਚਲੋ, ਲਈ ਚਲੋ, ਉਹ ਖੂੰਜੇ ਚੋਂ ਮੋੜ ਲਿਓ।
ਜਾ
ਦੇਖੋ ਬਹੁਤ ਸੋਹਣਾ ਕੱਟਾ ਤਿਆਰ ਕੀਤਾ ਬਾਈ। ਤਾਂ ਬਾਕੀ ਕੋਈ ਵੀ ਆ ਤਾਂ ਸਰਵਿਸ ਵੀ ਇਹਦੀ ਸਟਾਰਟ ਕਰਤੀ ਕੱਟੇ ਦੀ। ਤਾਂ ਜਿਹੜੇ ਵੀ ਭਰਾ ਨੇ ਕੋਈ ਵੀ ਮੱਝ ਕ੍ਰਾਸ ਕਰਾਉਣੀ ਹੁੰਦੀ ਹੈ ਤਾਂ ਡਾਇਰੈਕਟ ਕ੍ਰਾਸਿੰਗ ਪਿੰਡ ਬਾਲਿਆਂ ਵਾਲੀ ਹੈ। ਜਿਹੜੇ ਬਾਲਿਆਂ ਦੇ ਨੇੜੇ ਇਹ ਰਾਮਪੁਰਾ ਹੋ ਗਿਆ, ਇੱਧਰ ਸਾਰੇ ਪਿੰਡ ਨੇੜੇ, ਇੱਧਰ ਪੁੱਛੋ ਕੰਨੂ ਆ ਕੇ ਹੱਥ ਬਠਿੰਡੇ ਕੰਨੂ, ਇੱਧਰੋਂ ਸਾਰਾ ਮੌੜ ਮੰਡੀ, ਇਹ ਸਾਰੇ ਏਰੀਏ ਦੇ ਵਿਚਾਲੇ ਹੀ ਆ ਘੋਕ ਜਾਂਦਾ। ਠੀਕ ਹੈ, ਜਿਵੇਂ ਸਾਡੇ ਪਿੰਡ ਤੋਂ ਵੀ 35-40 ਕਿਲੋਮੀਟਰ ਪੈਂਦਾ, ਉਹ ਚਾਰੇ ਪਾਸੇ ਏਰੀਏ ਤੋਂ 35-40 ਕਿਲੋਮੀਟਰ ਤੇ ਸੰਨ ਵਾਲੀ ਹੈ ਇਹ ਪਿੰਡ। ਮੌੜ ਮਾਨਸਾ ਵਾਲੀ ਸਾਈਡ ਨੂੰ, ਠੀਕ ਆ, ਬਠਿੰਡੇ ਵਾਲੀ ਸਾਈਡ ਨੂੰ, ਰਾਮਪੁਰਾ ਦਾ ਜਮੀ ਨਾਲ ਰਹਿ ਜਾਂਦਾ। ਤਾਂ ਜਿਵੇਂ ਸਾਡਾ ਪਿੰਡ ਢਵਾਲੀ ਆ ਜਾਂਦਾ ਉਧਰਲੀ ਸਾਈਡ ਨੂੰ। ਤਾਂ ਕਰੋ ਚੈੱਕ ਬਾਈ, ਕੋਈ ਕਮੀ ਤਾਂ ਨਹੀਂ ਛੱਡੀ ਬਾਈ ਨੇ। ਤਾਂ ਉਹ ਦੱਸੋ ਬਾਈ ਨਾਲ ਵੀ ਹੋਰ ਵੀ ਕਰਾਉਣੇ ਆ ਗੱਲਬਾਤ। ਲੈ ਚਲੋ ਬਾਈ ਉਧਰ ਨਹੀਂ ਆਜੋ। ਲਓ ਵੀ ਤਾਂ ਬਾਈ ਕੋਈ ਨਾ ਫੜੀ ਖੜੀ ਰਹੋ, ਹਾਂ ਹੀ ਕਰਦਾ ਤੁਹਾਡੇ ਨਾਲ ਗੱਲਬਾਤ। ਤਾਂ ਬਾਕੀ ਬਾਈ ਹੁਣ ਤਾਂ ਖੁਰਾਕ ਫਿਰ ਜਿਹੜੀ ਇਹਦੀ ਹੈ, ਖੁਰਾਕ ਵਾਲਾ ਜਿਹੜਾ ਸੈੱਟ ਮੈਂ ਫਿਰ ਲਹਿਦਾ ਬਣਾ ਕੇ ਰੱਖਦਾ ਇਹਦਾ ਮੱਝਾਂ ਨੂੰ।
ਨਹੀਂ ਨਹੀਂ, ਨਾਰਮਲ ਹੀ ਆ ਬਾਈ, ਜੋ ਦੂਜੇ ਪਸ਼ੂ ਨੂੰ ਪੈਂਦਾ ਉਹੀ ਇਹਨੂੰ ਬਈ।
ਅੱਛਾ, ਇਹ ਉਹ ਵੀ ਇਸੇ ਨੂੰ ਉਹੀ ਪਈ ਜਾਂਦਾ।
ਹਾਂ
ਤਾਂ ਬਾਕੀ ਸਿਹਤ ਸੂਤ ਬਹੁਤ ਸੋਹਣੀ ਬਣਾਈ ਆ, ਤੇ ਫਿਰ ਐਕਸਟਰਾ ਤਾਂ ਕੋਈ ਚੀਜ਼ ਉਹਦੇ ਵਾਂਗ ਖਵਾਉਂਦਾ ਤਾਂ ਹੋਵੇਗਾ।
ਨਾ ਖਵਾਈ ਦਾ ਬਾਈ, ਮੈਡੀਕਲ ਮਾੜਾ ਮੋਟਾ ਤਾਂ ਚੱਲਦਾ ਹੀ ਹੈ।
ਹਾਂ ਬਾਈ ਬਿਲਕੁਲ ਬਈ, ਕੋਈ ਭੁੱਖ ਦੀ ਦਵਾਈ।
ਫਿਰ ਉਹ ਤਾਂ ਭੁੱਖ ਭੱਖ ਨਹੀਂ ਲੱਗਦੀ ਜਾਨਵਰ ਨੂੰ ਬਾਈ, ਖਾਂਦਾ ਪੀਂਦਾ ਵੀ ਹੁਣ ਵੈਸੇ ਪੂਰਾ ਵਧੀਆ ਖੁੱਲਾ ਡੁੱਲਾ ਖਾਂਦਾ ਗਾ।
ਠੀਕ ਹੈ ਵੀਰੇ।
ਬਾਕੀ ਹੁਣ ਗਰਮੀ ਦਾ ਵੀ ਫਰਕ ਆ ਬਾਈ, ਗਰਮੀ ਕਾਰਨ ਵੀ ਜਾਨਵਰ ਘੱਟ ਜਾਂਦਾ ਗਾ।
ਹਾਂ ਬਾਕੀ ਘਟ ਜਾਂਦਾ। ਹਾਂ ਬਾਈ, ਗਰਮੀ ਕਾਰਨ ਵੀ ਥੋੜਾ ਜਿਹਾ ਫਰਕ ਪੈਂਦਾ ਬਾਈ। ਹਾਈਟ ਤਾਂ ਤੁਸੀਂ ਦੇਖ ਹੀ ਲਓ, ਬਾਈ ਇਹਦੇ ਕੋਲੇ ਖੜਾ, ਤਾਂ ਬਾਈ ਦੀ ਹਾਈਟ ਵੀ ਮੇਰੇ ਜਿੱਡੀ ਹੈ। ਤਾਂ ਯਾਨੀ ਕਿ ਪੂਰੇ ਸੋਹਣੇ ਕੱਦ ਵਾਲੇ ਝੋਟਿਆਂ ਚੋਂ ਆ ਜਾਂਦਾ ਕੱਟਾ। ਤੇ ਨਾਲੇ ਜਿਵੇਂ ਹੁਣ ਚੌਕ ਦੇ ਦੰਦ ਆ ਦਿਖਾ, ਦੰਦ ਵੀ ਦਿਖਾ ਦਿਓ ਵੀਰੇ ਮਾੜਾ ਜਿਹਾ ਆਪਾਂ।
ਆ ਦੇਖ ਸਕਦੇ ਆ ਬਾਈ, ਜਿਵੇਂ ਬਾਈ ਨੇ ਦੱਸਿਆ ਚੌਕ ਵਾਲੇ ਦੰਦ ਕੱਢਣ ਲੱਗ ਗਿਆ। ਛੱਡ ਦੋ ਜੀ ਵੀਰੇ, ਤਾਂ ਬੰਨ ਦੋ ਜੀ। ਤੇ ਬਾਈ ਇੱਕ ਵਾਰੀ ਆਪਾਂ ਨੰਬਰ ਵੀ ਹੋਰ ਆਪਾਂ ਦੇ ਦਈਏ ਹਨਾ। ਤਾਂ ਹੁਣ ਬਾਈ ਇਹ ਆਪਾਂ ਦੋਨੇ ਗੱਲਾਂ ਹੀ ਕਰਤੀਆਂ ਵੀ ਨਾਲੇ ਤਾਂ ਆਪਾਂ ਵੀ ਇਹਨੂੰ ਓਪਨ ਵੀ ਕਰਤਾ, ਜੇ ਕੋਈ ਫੀਮੇਲ ਮੱਝ ਲਵਾਉਣੀ ਆ ਹਨਾ, ਉਹਦੇ ਲਈ ਵੀ ਆਪਣਾ ਓਪਨ ਹੀ ਆ ਹੁਣ, ਵੀ ਕੋਈ ਮਰਜ਼ੀ ਲਵਾ ਕੇ ਜਾ ਸਕਦਾ।
ਹਾਂਜੀ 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 ਹਾਂਜੀ
ਤੇ ਨਾਲੇ ਆਏ ਆ ਜੇ ਕਿਸੇ ਭਰਾ ਦੀ ਮੂਹਰੇ ਵਿਚਾਰ ਬਣਦੀ ਆ ਤਾਂ ਕੱਟਾ ਦੇ ਵੀ ਦੇਣਾ।
ਹਾਂਜੀ ਬਾਈ ਜੀ, ਤੁਹਾਨੂੰ ਹਾਲਾਤ ਦਾ ਪਤਾ ਹੀ ਆ ਵੀਰੇ, ਗਰੀਬੀ ਥੋੜੀ ਜਿਹੀ ਬੰਦੇ ਨੂੰ ਪਿੱਛੇ ਤੇ ਪਛਾਣ ਧੱਕ ਕੇ ਲੈ ਜਾਂਦੀ ਹੈ।
ਬਿਲਕੁਲ ਬਾਈ,
ਠੀਕ ਹੈ ਜੀ। ਤੇ ਨਹੀਂ ਜਿਹੜਾ ਜਵਾਕਾਂ ਨੂੰ ਪਾਲਿਆ ਤਾਂ ਇਹ ਕਹਿਣ ਨੂੰ ਤਾਂ ਨਹੀਂ ਜੀ ਕਰਦਾ ਵੀ ਬਾਈ ਮੈਂ ਵਿਕਾਊ ਕਰਨਾ ਹੈਗਾ, ਪਰ ਵੀਰੇ ਹਾਲਾਤ ਹੀ ਇਹੋ ਜਿਹੇ ਕਈ ਵਾਰ ਬਣ ਜਾਂਦੇ ਆ ਘਰ ਦੇ ਕਿ ਵੇਚਣ ਨੂੰ ਬਾਈ ਮੱਲੋ ਮੱਲੀ ਜੇ ਬੰਦੇ ਦਾ ਜੀ ਕਰਦਾ ਵੀ ਯਾਰ ਹੁਣ ਕੀ ਕਰੀਏ।
ਹਾਂ ਬਿਲਕੁਲ ਬਾਈ, ਬਿਲਕੁਲ ਬਿਲਕੁਲ ਜੀ ਬਿਲਕੁਲ।
ਬਸ ਬੰਦਾ ਇਹ ਦੋ ਪਾਸੇ ਵੱਜਦਾ, ਇੱਕ ਤਾਂ ਬੰਦੇ ਦਾ ਮਨ ਇਹ ਕਰਦਾ ਵੀ ਯਾਰ ਵਿਕਾਊ ਨਾ ਕਰੀਏ, ਪਰ ਘਰ ਦੀ ਮਜਬੂਰੀ ਬਈ ਇਹ ਹੈਗੀ ਕਿ ਸਾਨੂੰ ਵੇਚਣਾ ਪੈਂਦਾ ਬਾਈ।
ਹਾਂਜੀ, ਵੇਚਣਾ ਪੈਂਦਾ।
ਮਜਬੂਰੀ ਸੁਣਨ ਲਈ ਮੈਨੂੰ ਫੋਨ ਵੀ ਕਰ ਸਕਦਾ ਬਾਈ, ਮੈਂ ਆਪਦੀ ਕਾਰਨ ਦੱਸ ਸਕਦਾ ਵੀ ਕੀ ਕਾਰਨ ਹੈਗਾ।
ਨਹੀਂ ਨਹੀਂ ਬਿਲਕੁਲ ਜੀ,
ਤੇ ਬਾਈ ਵੇਚੂ ਮੈਂ ਉਹ ਬੰਦੇ ਨੂੰ ਜਿਹੜਾ ਬਾਈ ਇਹਨੂੰ ਘਰੇ ਰੱਖੂਗਾ, ਵੱਢਣ ਵਾਲੇ ਨੂੰ ਬਾਈ ਆਪਾਂ ਨਹੀਂ ਵੇਚਣਾ।
ਹਾਂ ਬਿਲਕੁਲ ਬਿਲਕੁਲ, ਆਹੋ ਆਹੋ ਬਿਲਕੁਲ ਤੁਸੀਂ ਦੱਸਿਆ ਸੀਗਾ ਬਿਲਕੁਲ ਵੀਰੇ।
ਠੀਕ ਹੈ ਜੀ।
ਹਾਂ 100 ਮਜਬੂਰੀਆਂ ਬਾਈ, ਉਹੀ ਗੱਲ ਆ ਵੀ ਬਾਈ ਦੀ ਤੁਸੀਂ ਵੀ ਸਾਰਿਆਂ ਨੇ ਮਦਦ ਕਰਨੀ ਆ, ਵੱਧ ਤੋਂ ਵੱਧ ਸ਼ੇਅਰ ਕਰਨਾ ਵੀਰੇ।
ਹਾਂਜੀ।
ਜੇ ਕੋਈ ਬੰਦਾ ਮਦਦ, ਇਹ ਵੀ ਮਦਦ ਹੀ ਹੈ।
ਬਾਕੀ ਐਂ ਆ ਬਾਈ,
ਜੇ ਕਈ ਵਾਰੀ ਕੋਈ ਭੈਣ ਭਾਈ ਜਿਵੇਂ ਸਾਨੂੰ ਵੀ ਫੋਨ ਕਰ ਲੈਂਦਾ, ਅਗਲਾ ਕਹਿੰਦਾ ਯਾਰ ਮੱਝ ਐਤਕੀ ਰਹੀ ਨਹੀਂ ਵੀ ਡਾਕਟਰ ਕਹਿੰਦਾ ਡਾਇਰੈਕਟ ਲਵਾਓ, ਡਾਇਰੈਕਟ ਯਾਰ ਕੋਈ ਕੱਟਾ ਹੈ ਨਹੀਂ ਕੋਈ ਨਸਲ ਦਾ ਹਨਾ, ਬੇੜੇ ਕੱਟੇ ਤੋਂ ਲਵਾਉਣ ਦਾ ਕੋਈ ਫਾਇਦਾ ਨਹੀਂ। ਆਹ ਦੇਖ ਲਓ ਪੂਰੀ ਵਧੀਆ ਨਸਲ ਦਾ ਕੱਟਾ, ਤਾਂ ਉਹ ਵੀ ਭਰਾ ਇੱਕ ਦੂਜੇ ਨੂੰ ਸ਼ੇਅਰ ਕਰਦਿਆ ਕਰੋ ਵੀਡੀਓ ਵੀ ਆਹ ਭਰਾ ਕੋਲੇ ਵੀ ਰੱਖਿਆ ਵਾ। ਜੇ ਦੇਖੋ ਕਹਿਣ ਦਾ ਭਾਵ ਅੱਜ ਬਾਈ ਨੇ ਆਪਦੇ ਦਿਲ ਦਾ ਦੁੱਖ ਐਂ ਵੀ ਬਾਈ ਨੇ ਦੱਸਤਾ ਵੀ ਜਿਹੜਾ ਬੰਦਾ ਫੋਨ ਕਰਦਾ ਕੋਈ ਭਾਵੇਂ ਦੀ ਲੈਣਾ ਆਪਾਂ ਦੀ ਕੋਈ ਮੀਟਿੰਗ ਵਾਲਾ, ਉਹਨੂੰ ਤਾਂ ਮੈਂ ਦਿਲ ਦਾ ਦੁੱਖ ਵੀ ਦੱਸ ਸਕਦਾ, ਮੈਨੂੰ ਇਹਨੇ ਦਰਦ ਦੱਸਿਆ, ਅਸੀਂ ਵੀਡੀਓ 'ਚ ਨਹੀਂ ਸ਼ੇਅਰ ਕਰ ਸਕਦੇ ਹਨਾ। ਤਾਂ ਘਰ ਦੀ ਗਰੀਬੀ ਦੇ ਹਾਲਾਤ ਇਦਾਂ ਦੇ ਹੋ ਜਾਂਦੇ ਆ, ਮਜਬੂਰੀ ਬਣ ਜਾਂਦੀ ਹੈ, ਠੀਕ ਹੈ ਜੀ, ਵੀ ਇਹ ਚੀਜ਼ਾਂ ਦੇਣੀਆਂ ਤੇ ਨਹੀਂ। ਜਿਵੇਂ ਦੇਖੋ ਤੁਸੀਂ ਦੇਖੋ ਇੱਕ ਗਰੀਬ ਘਰ ਦਾ ਮੁੰਡਾ ਪੈਸੇ ਦਿਹਾੜੀ ਲਾ ਕੇ ਕਮਾਉਂਦਾ, ਕਮਾ ਕੇ ਇੱਕ ਕੱਟਾ ਲਿਆਉਂਦਾ 10.5 ਮਹੀਨਿਆਂ ਦਾ ਪੂਰੇ ਵਧੀਆ ਰਿਕਾਰਡ ਵਾਲੀ ਮੱਝ ਦਾ ਦੇਖ ਕੇ, ਠੀਕ ਹੈ, ਤਨੋਂ ਮਨੋਂ ਪੈਸੇ ਲਾ ਕੇ ਲਿਆਉਂਦਾ, ਤੇ ਅੱਜ ਉਹ ਚੀਜ਼ ਪੁੱਤਾਂ ਵਾਂਗੂ ਪਾਲੀ ਵੀ ਹੈ। ਤਾਂ ਦੇਖੋ ਤੁਸੀਂ ਸਰੀਰ ਤੋਂ ਹੀ ਪਤਾ ਲੱਗ ਜਾਂਦਾ ਤੁਹਾਨੂੰ ਵੀ ਕਿੰਨੇ ਸ਼ੌਂਕ ਦੇ ਨਾਲ ਪਾਲਿਆ ਵਾ, ਤੇ ਅੱਜ ਉਹਨੂੰ ਐਂਡ ਤੇ ਆ ਕੇ ਵੇਚਣ ਦੀ ਮਜਬੂਰੀ ਪੈਂਦੀ ਆ, ਤਾਂ ਉਹ ਬਹੁਤ ਔਖਾ ਹੋ ਜਾਂਦਾ ਵੇਚਣਾ। ਤਾਂ ਇਸ ਕਰਕੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰੋ, ਤੇ ਜੇ ਬਾਈ ਕੋਲੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਉਹਦੇ ਵਾਂਗੂ ਮੱਝਾਂ ਵੀ ਭੇਜਦੇ ਆ ਤੇ ਵੀ ਬਾਈ ਦਾ ਸ਼ੌਂਕ ਵੀ ਚੱਲਦਾ ਰਹਿਣਾ, ਤੇ ਚਲੋ ਬਾਈ ਨੂੰ ਦੋ ਪੈਸਿਆਂ ਦੀ ਆਮਦਨ ਵੀ ਆਉਣ ਲੱਗ ਜਾਣੀ ਆ, ਫਿਰ ਵੀ ਬਾਈ ਦਾ ਕੰਮ ਆਪਾਂ ਸਾਰੇ ਰਲ ਮਿਲ ਕੇ ਸੈੱਟ ਕਰ ਸਕਦੇ ਆ। ਤਾਂ ਬਾਈ ਨਾਲ ਇਹੀ ਦੁਆਵਾਂ ਰਹਿਣਗੀਆਂ, ਤੇ ਤੁਸੀਂ ਬਾਈ ਨੂੰ ਦੁਆਵਾਂ ਦੀ ਥਾਂ ਤੇ ਵੱਧ ਤੋਂ ਵੱਧ ਬਾਈ ਦੀ ਵੀਡੀਓ ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਕਰੋ ਤੇ ਵੱਧ ਤੋਂ ਵੱਧ ਲਾਈਕ ਕਰੋ। ਐਦਾਂ ਦੇ ਭਰਾਵਾਂ ਦੀ ਹੈਲਪ ਕਰਨੀ ਚਾਹੀਦੀ ਹੈ। ਤੇ ਬਾਈ ਨੰਬਰ ਬੋਲੀ ਇੱਕ ਵਾਰੀ ਹੋਰ।
ਨੰਬਰ ਬਈ 70872 43176।
70872 43176 ਇਹ ਨੰਬਰ ਆ ਬਾਈ ਦਾ। ਤਾਂ ਦੂਜੀ ਵਾਰ ਵੀ ਰਿਪੀਟ ਕਰਤਾ। ਧੰਨਵਾਦ ਜੀ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ।